ਜੈਮਸਨ ਦੀ ਬੋਤਲ।
ਬਰਥਡੇ ਪਾਰਟੀ ਦੇਖ ਲਾ।
ਬਰਥਡੇ ਕੀ ਖਾਣਾ ਚਾਹੋਗੇ
ਇੱਥੇ ਕਢਾ ਲਾ ਧੁੱਪੇ ਜੀ, ਉਰੇ ਕਢਾ ਲਾ ਇੱਥੇ।
ਸਰ?
ਬਰਥਡੇ।
ਹਾਂ, ਇਹ ਨਹੀਂ ਬਈ, ਇਸ ਤਾਂ ਚੱਜ ਦੀ ਚੀਜ਼ ਖਾਵਾਂਗੇ।
ਬਰਥਡੇ ਪਾਰਟੀ ਚੱਜ ਦੀ ਹੋਈ ਆ। ਆਹ ਕਿੰਨੀ ਸੋਹਣੀ ਲੈ, ਦੇਖੀ ਲਿਸ਼ ਲਿਸ਼ ਕਰਦੀ।
ਹੂੰ, ਕੀ ਹੈ?
ਇਮਲੀ, ਇਮਲੀ ਹੈ ਨਾ? ਹਾਂ, ਦੋ ਦੇ ਦੋ।
ਮਿਲੀ ਹੈ ਬਾਈ, ਇਮਲੀ ਕੀ
ਹਾਂ, ਇਮਲੀ
ਭਾਈ ਦੋ ਆਈਡੀਆ ਇਹਦੇ ਵੀ ਕਰ ਦੀ।
ਕਰਨੀ ਹੈ?
ਦੋ ਆ ਵੀ ਠੀਕ ਹੈ।
ਹਾਂ, ਆਏ
ਚੱਕ ਲੈ ਹੁਣ, ਜੋ ਚੱਕ ਲਓ, ਜੋ ਚੱਕਣਾ ਬਈ ਫਿਰ
ਨਾ ਮੈਂ
ਆ ਰੇੜੀ ਖੜਾ ਲਈ।
ਜੋ ਖਾਣਾ।
ਆ ਲੈ ਲਾ, ਉਹ ਕੰਮ ਆ ਸਕਦਾ ਨਾ।
ਆਹਾ
ਬਸ ਬਸ ਬਸ, it's okay.
ਨਹੀਂ ਨਹੀਂ, ਕੋਈ ਨਹੀਂ। ਇੱਕ ਆ ਹੋ ਗਿਆ, ਇੱਕ ਆਹ
ਓਏ ਆਹ ਬਈਏ ਵਾਸਤੇ
ਮੈਂ ਤਾਂ ਉਹੀ ਕਰਦਾ ਹੀ, ਮਜ਼ਾਕ ਕਰਦਾ ਹੀ।
ਹੋ ਗਿਆ
ਆ ਚੀਜ਼ ਚਾਹੀਦੀ ਸੀ ਬਈਏ ਵਾਸਤੇ।
ਨਹੀਂ, ਬਸ ਬਹੁਤ ਆ।
ਹੈ। ਨਹੀਂ ਵੇ,
ਪਾਰਟੀ ਤਾਂ ਹੀ ਲੈਣੀ ਹੈ ਇਹਦੇ ਨਾਲ ਅਨਸਾਰ ਦੀ।
ਆਹ ਪਾਰਟੀ ਹੋਈ ਆ ਇਹ।
ਹਾਂ, ਲੈ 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 ਲੈ।
ਆਹ ਹਣੀ ਹਨਾ, ਦੋ ਲੈ ਲੈਣੇ ਨਾ ਮੈਂ।
ਇਹ ਤਾਂ ਰੂੰਗਾ, ਇਹ ਤਾਂ ਰੂੰਗਾ।
ਚਲ ਤੁਸੀਂ ਦੇਖ ਲਓ ਜੋ ਲੈਣਾ ਹੈ, ਖਾ ਲਓ ਜੋ ਚੱਕਣਾ।
ਪਾਰਟੀਆਂ ਚੱਲ ਰਹੀਆਂ।
ਹਾਂ, ਇਹ ਪਾਰਟੀਆਂ ਨਹੀਂ ਹੋ ਰਹੀਆਂ।
ਲਾ ਦੇ ਬਾਈ ਰੇੜੀ ਜੀ, ਕਿੰਨੇ ਪੈਸਿਆਂ ਦੀ ਹੈ ਸਾਰੀ?
ਆ ਆ ਕੀ ਹੈ ਬਈ ਓਏ?
ਕਿੰਨੇ ਦੀ ਆ?
ਆਹ ਮੇਥੀ ਆ। ਆਹ ਖਸ ਖਸ ਤਾਂ ਨਹੀਂ ਲੈਣੀ?
ਕਿੰਨੇ ਦੀ ਆ ਬਾਈ ਰੇੜੀ? ਕਿੰਨੇ ਦੀ ਆ ਸਾਰੀ?
ਖਸ ਖਸ ਤਾਂ ਨਹੀਂ ਲੈਣੀ?
ਹੈ
ਖਸ ਖਸ ਹੀ ਨਹੀਂ ਇਹਦੇ ਕੋਲ।
ਆਹ ਖਸ ਖਸ ਹੀ ਹੈ।
ਆ ਕੀ ਹੈ? ਆ ਕੀ ਹੈ ਬਈ?
ਉਹ ਪੀਲੀ ਸੜਕ।
ਹੈ, ਪੀਲੀ
ਮਸਾਲ ਪੀਲੀ ਸਰੋਂ ਹੈ।
ਬਾਈ ਦੇਖੀ
ਸਰ।
ਅੱਛਾ,
ਯਾਰ, ਆ ਦੇਖੀ ਬਾਲ।
ਦੂਜੀ ਚੱਕ ਲੈ ਫਿਰ, ਤੂੰ ਵੀ ਤਾਂ ਬਾਲ ਵਾਲੀ।
ਤੂੰ ਵੀ ਤਾਂ ਵਾਲ ਖਾਨਾ ਹੀ ਹੈ ਤੂੰ।
ਕੇਸ ਹੋ ਜੂ ਤੇਰੇ ਤੇ ਬਾਈ, ਵਾਲ ਵਾਲੀਆਂ ਚੀਜ਼ਾਂ ਵੇਚਦਾ।
ਓਏ ਆ ਲੈਣੇ, ਆਹ ਸਵਾਦ ਆ।
ਅਸਲ ਤਾਂ ਮਸਾਲੇ ਆ ਇਹਦੇ ਕੋਲੇ, ਦਾਲ ਚੀਨੀ।
ਨਹੀਂ, ਇਹ ਫਿੱਕੇ ਜਿਹੇ ਹੁੰਦੇ ਨੇ। ਆਹ ਲੈ ਲੈ, ਆਹ ਲੈ ਲੈਂਦੇ ਨੇ ਇੱਕ।
ਕਿੰਨੇ ਕਿੰਨੇ ਪੈਸਿਆਂ ਦੀ ਹੈ?
ਦਸ ਦਸ ਰੁਪਏ ਦੇ ਨੇ ਸਾਰੇ, ਲੈ ਲਓ।
ਮਲੱਠੀ ਲੈਣੀ ਹੈ?
ਲੈ ਦੱਸ ਦੋ ਕਿੰਨੇ ਹੋ ਗਏ।
ਮਲੱਠੀ ਤਾਂ ਪਈ ਹੈ।
ਰਾਜਵੀਰ, ਤੇਰੇ ਕੋਲ ਕਿੰਨੇ ਨੇ? ਦੋ ਪੈਕਟ?
ਹੂੰ,
ਇੱਕ, ਦੋ,
ਮਾਰ ਤੇ
ਦੋ ਦੋ
ਦੋ ਪੈਕਟ ਉਹਦੇ ਕੋਲ।
ਓਏ ਤੁਸੀਂ।
ਹਾਂ, ਆਹ ਦੇ ਦੱਸ ਦੋ ਕਿੰਨੇ ਹੋ ਗਏ। ਲਿਫਾਫੇ ਚ ਪਾ ਦੋ।
ਵਿਆਹ ਸੱਠ ਲੈ ਲਓ ਜਾਂ ਤਾਂ ਫਿਰ ਬਾਈ ਨੂੰ ਵੀ ਫਾਇਦਾ ਹੋ ਜਾਏ ਤੁਹਾਡੇ ਬਰਥਡੇ ਦਾ,
ਨਾਲੇ ਕਿਊ ਆਰ ਕੋਡ ਕਰ ਦੇ।
ਹੈ ਨਾ, ਅਸੀਂ ਤਾਂ
ਬਾਈ ਨੂੰ ਵੀ ਫਾਇਦਾ ਹੋ ਜਾਏ।
ਸਹੀ ਗੱਲ ਆ।
ਬਈ ਉਹ ਕਰਾਂਗੇ, ਹੱਥ ਨੇ ਤੋਂ ਖਾਣਾ ਬਸ।
ਆ ਲੈ ਲਓ ਸੌਂਫ ਜੀ, ਆਹ ਬਹੁਤ ਵਧੀਆ ਚੀਜ਼ ਹੈ।
ਹੂੰ, ਮੇਰਾ ਗਿਫਟ ਦੋ ਪਹਿਲਾਂ ਫਿਰ।
ਦੇਵਾਂਗੇ
ਓਏ, ਗਿਫਟ ਮੰਗ ਕੇ ਥੋੜੂ ਲੈਂਦੇ ਹੁੰਦੇ ਆ।
ਨਹੀਂ, ਅਸ ਤਾਂ ਬੇਸ਼ਰਮ ਆ।
ਤੇ ਦੇ ਦਾਂਗੇ, ਕੁਛ ਨਹੀਂ ਹੁੰਦਾ।
ਤੈਨੂੰ ਕੀ ਲੱਗਦਾ ਸੌ ਪੰਜਾਹ ਉਹੀ ਲਾਊਗੀ ਇਹ?
ਨੌ ਨੌ ਹੋ ਗਿਆ।
ਨੋ ਹੋ ਗਏ, ये नो है, उसको मिला के नब्बे।
ਨੌ ਮਿਲਾ ਕੇ ਦੋ ਦੋ ਨੰਬਰ ਦੋ।
स्कैनर दे दो मेरे को।
ਹੁਣ ਸ਼ੌਕ ਪੂਰਾ ਕਰ ਲਓ, ਕਿਉਂ ਦਾ ਘਟਾਉਣੇ ਹੋ?
अच्छा नंबर। ਚੱਲ ਚੱਕ ਲੈ ਕੋਈ, ਚੱਕ ਲਓ ਬਈ, ਸੌ ਪੂਰਾ ਕਰ ਦੰਨੇ, ਚੱਕ ਲਓ ਜੋੜੀ ਵੀ ਚੱਕਣੀ ਹੈ।
ਬਸ ਮੈਂ ਤਾਂ ਕੀ ਕਰਨਾ, ਕੁਛ ਮਰਜ਼ੀ ਚੱਕ ਲਓ।
ਉਹ ਸਿੱਧਾ ਸੌ ਹੋ ਜੂਗਾ ਯਾਰ।
ਆ ਮੀਂਗਣਾ ਹੀ ਆ, ਚੱਕ ਓਏ।
ਆਹਾ
ਜਾਓ, ਇਹ ਤਾਂ ਬਾਲੀਆਂ
ਕੀ ਹੈ ਓਏ?
ਇਹ
ਬੇਕਾਰ ਹੁੰਦੀਆਂ।
ਹੈ ਓਏ, ਆਹ ਲਊਂਗੀ ਮੈਂ ਤਾਂ, ਆਹ ਸਵਾਦ ਹੁੰਦੀ ਆ, ਆਹ ਲਊਂਗੀ।
ਵਧੀਆ ਚੀਜ਼ ਆ ਇਹ। ਠੀਕ ਹੈ।
ਕਿਆ?
ਨੰਬਰ ਬੋਲਣਾ ਇੱਕ ਮਿੰਟ, ਹੁਣ ਪੈਸੇ ਤਾਂ ਕਰ ਦਈਏ। ਕਹਿੰਦਾ ਚੱਲੋ। ਪਚਾਸ ਪਚੱਤਰ।
ਕਿੱਦਾਂ ਲੱਗ ਰਿਹਾ ਸਾਨੂੰ ਪੇਮੈਂਟ ਕਰਕੇ? ਕਿੱਦਾਂ ਲੱਗ ਰਿਹਾ ਤੁਹਾਡੇ ਖਾਤੇ 'ਚ ਪੈਸੇ ਜਾ ਰਹੇ ਨੇ?
ਚਾਰ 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 ਅਠਾਈਸ ਚਾਲੀਸ ਚਾਰ ਇੱਕੀਸ।
ਨਹੀਂ, ਵਧੀਆ ਲੱਗ ਰਿਹਾ ਪਰ ਗਰਮੀ ਲੱਗ ਰਹੀ ਹੈ। ਪਚੱਤਰ ਚਾਰ ਅਠਾਈ ਚਾਲੀ ਚਾਰ ਇੱਕੀ।
ਇੱਕੀ।
ਨਹੀਂ ਆ ਰਿਹਾ ਨੰਬਰ, ਹੋਰ ਆਊਗਾ।
ਅਠਾਈਸ ਚਾਲੀਸ ਚਾਰ।
ਓਏ ਪਰੋਂ ਪਰਾਂ ਭੈਣ ਚੋ, ਸਾਨੂੰ ਗਰਮੀ ਮਾਰ।
ਉਹ ਭੱਜ ਗਿਆ ਤਾਂ।
कुछ नहीं होगा।
नहीं, और नंबर बोल दो कोई।
दूसरा नंबर नहीं है।
दोबारा बोलना।
पचहत्तर।
पचहत्तर सेवन फाइव है ना?
हाँ।
पचहत्तर।
चार।
ਇਹਨੂੰ ਫੋਨ ਫੜਾ ਦੇਣਾ, ਭਰ ਦੂ ਉਹ।
ये आप भर दो।
ਹੁਣ ਜ਼ੋਰਦਾਰ ਰੱਖਿਆ ਜਦ ਤੋਂ ਕਹਿੰਦਾ ਦਿਮਾਗ ਗਿੱਟਿਆ ਜਾਂਦਾ।
ਮੈਂ ਤੇਰੀ ਟਾਂਗੇ ਵਾਲੀ। ਆਹ ਨਹੀਂ ਵਧੀਆ ਹੁੰਦੀ, ਆਪਾਂ ਉਹ ਲੈਣਾ ਬੂਟ।
ਬਸ।
ਨਹੀਂ, ਮੈਂ ਦੇਖ ਰਹੀ ਹਾਂ ਵੀ ਆਪਾਂ ਇਹ ਲੈ ਲੈਣਾ, ਇਹ ਚੇਂਜ ਕਰਕੇ ਇੱਕ ਗੋਲਾ। ਹਾਂ।
पैंतीस चार अट्ठाईस चालीस चालीस पच्चीस नंबर तो ठीक है बेटा।
ਨਹੀਂ ਆ ਰਹਾ। ਰਾਜਵੀਰ, ਤੇਰੇ ਫੋਨ 'ਚ ਹੈਗੇ ਨੇ? ਮੈਂ ਤੈਨੂੰ ਕਰ ਦਿੰਦੀ ਹਾਂ। ਲੈ, ਤੂੰ ਆਪਣਾ ਸਕੈਨਰ ਦੇ, ਤੂੰ ਇੱਥੇ ਕਰਕੇ ਦੇਖੀ। ਤੂੰ ਆਪਣਾ ਸਕੈਨਰ ਦੇ।
ਦੇਖੀ ਦੇਖੀ,
ਛੱਟ ਮਰ ਆਪਣੇ ਉਹਦੇ ਚ।
ਫੇਸ ਤਾਂ ਪੈਣੀ ਨਹੀਂ ਇਹਨੇ।
ਤੁੰਨ ਤੁੰਨਿਆ ਜਾਊ, ਪੈਣਾ ਨਹੀਂ।
ਐਂ ਜੇ ਸਾਈਡ ਜੀ ਤੇ ਆ ਜਾਣਾ।
ਲੈ ਕਿੱਦਾਂ ਇੱਧਰ ਫੜਾ ਦੇ, ਜੇਬ ਚ ਪਾ ਲੈਣਾ ਮੈਂ।
ਲੈ ਜੇਬ 'ਚ ਹੀ ਪਾ ਲੈਂਦੇ ਜੀ।
ਰਿਆਸ ਕਰਦਾ ਹੁਣ, ਰਿਹਰਸਲ ਕਰਦਾ।
ਹਾਂ, ਰਿਆ ਰਿਹਰਸਲ ਕਰਦਾ, ਰਿਹਰਸਲ ਕਰਦਾ।
ਚੱਲ ਚੱਲ,
ਜਰ ਲੈ, ਕਮਾਲ ਹੋ ਗਈ। ਉਹ ਮੈਂਬਰਾ, ਤੇਲ ਤੂਲ ਚੈੱਕ ਕਰ ਇਹਦੇ 'ਚ।
ਤੂੰ ਕਰ ਲੈ।
ਯਾਰ, ਮੋਟਰਸਾਈਕਲ ਤੇਰਾ ਹੈ।
ਤੇਰਾ ਹੱਥ ਪਤਲਾ, ਟੈਂਕੀ ਚ ਮਾਰ ਕੇ ਦੇਖ ਕਿੰਨਾ।
ਹੋਤੀ ਨਾ।
ਲੈ ਯਾਰ, ਵਧੀਆ ਯਾਰ, ਫੜੀ ਮੈਨੂੰ।
ਨਹੀਂ ਤਾਂ ਮੈਂ ਕਹੂੰ ਯਾਰ ਮੋਟਰਸਾਈਕਲ ਤੇਰਾ, ਤੇਲ ਮੈਂ ਕਿਉਂ ਚੈੱਕ ਕਰਾਂ?
ਚੱਲ ਚੱਲ, ਕੋਈ ਗੱਲ ਨਹੀਂ ਪਾ।
ਤੂੰ ਚੈੱਕ ਕਰਕੇ ਲਿਆਉਣਾ ਸੀ।
ਚੱਲ
ਫਿਰ ਤੂੰ ਕਹੇ ਯਾਰ ਲੈ, ਤੇਲ ਤਾਂ ਪੂਰਾ ਹੈ, ਗੱਡੀ 'ਚੋਂ ਤੇਲ ਤਾਂ ਆਪਣੇ ਮੁੱਕੇ ਨਹੀਂ ਸੁੱਖ ਨਾ।
ਚੱਲ।
ਖੜਿਆ ਹੋਰ ਵਧਾ ਅੱਗੇ ਮਾੜਾ ਜਿਹਾ, ਫਿਰ ਦੱਸ ਦੇ।
ਅੱਛਾ।
ਫਿਰ ਸਟਾਰਟ ਕਿਉਂ ਨਹੀਂ ਹੁੰਦਾ ਮੈਂਬਰਾ? ਤੈਨੂੰ ਮੈਂ ਕਿਹਾ ਤੂੰ ਗੱਡੀ ਗੁੱਡੀ, ਤੈਨੂੰ ਮਰੂਤੀ ਦਵਾਵਾਂ ਲਿਆਉਣੇ, ਤੈਨੂੰ ਲਾਲ ਮਰੂਤੀ ਦਵਾਵਾਂ।
ਹਾਂ ਹਾਂ ਹਾਂ।
ਮੱਘਰ ਦੇ ਘਰ ਵਾਲੀ ਹੈ।
ਗੁਲਾਬੋ।
ਹਾਂ, ਭਰਜਾਈ ਤੇਰੀ ਮੈਂ ਕਹਿੰਦੀ
ਹੈਲੋ।
ਓਏ, ਇਹਨੂੰ ਕੀ ਹੋ ਗਿਆ ਓਏ?
ਹੈ।
ਹੈਲੋ।
ਇਹਨੂੰ ਕੀ ਹੋ ਗਿਆ ਓਏ? ਹਾਂ, ਕਰੀਏ ਦੇਖੀ।
ਆ ਗਈ।
ਹਾਂ, ਇਹ ਜੇ ਕਰ ਦੂੰ, ਫਿਰ ਤੂੰ ਕੀ ਕਹੇਂਗਾ? ਮੈਂ ਕਹਿੰਦਾ ਆਹ ਕੀ ਹੋਏ?
ਆ
ਤੇ ਚਲੋ ਠੀਕ ਹੈ, ਬਾਹਲਾ ਨਾ, ਮੈਂ ਕਹਿੰਦਾ ਲੰਘ ਨਾ ਜਾਵੇ ਯਾਰ ਸਿੱਧੀ ਇਹ,
ਹਾਂ, ਆ ਟਪਾ ਦੇ।
ਹਾਂ, ਪਜ਼ਲ ਰਹੋ।
ਮੈਂ
ਹਾਂ,
ਹੈਨਾ?
ਮੈਂ ਕੋ ਮਗਰਾ ਮਗਰਾ
ਪਜ਼ਲ ਰਹਿਣਾ,
ਹੈਂ,
ਉਹ।
ਫਿਰ ਤਾਂ ਭਾਂਡਾ ਫੁੱਕੇ ਫੁੱਟ ਜਾਣਾ ਵੀ ਹਾਂ, ਜਦੋਂ ਪਤਾ ਲੱਗ ਗਿਆ ਵੀ ਹਾਂ,
ਹਾਂ ਹਾਂ, ਓਏ ਟਪਾ ਦੇ। ਉਹ ਯਾਰ ਬੁਲਾਈ ਨਹੀਂ ਓਏ ਸਰਪੰਚਾ, ਤੂੰ ਤਾਂ ਕਹਿੰਦਾ ਹੀ ਬੁਲਾਉਂਗਾ। ਓਏ ਹਜੇ ਨਹੀਂ।
ਇਹ ਹੈਲੋ ਗੱਲ ਚ ਹੀ ਰਹਿ ਗਿਆ, ਨਿਕਲ ਗਈ।
ਉਹ ਸੱਚੀ ਓਏ ਕਦੇ ਅੰਗਰੇਜ਼ੀ ਅੜ ਗਈ,
ਹਾਂ, ਲੰਘ ਲੰਘ ਜਾਣ ਦੇ। ਹਾਂ, ਤੂੰ ਤੂੰ ਫੋਨ ਜੇ ਉਦੋਂ ਕੰਨ ਤੇ ਫੋਨ ਲਾ ਲਈ।
ਹਾਂ।
ਚੱਲ ਚੱਲ ਚੱਲ।
ਕਦੇ ਸੱਚੀ ਅੜ ਗਈ ਅੰਗਰੇਜ਼ੀ।
ਉਹ ਕਿਸੇ ਦੀ ਤੀਵੀਂ ਪਿੱਛੇ ਥੋੜੀ ਫਿਰਦਾ, ਉਹ ਮੈਂ ਤਾਂ ਆਪਦੇ ਵਾਲੀ ਨੂੰ ਦੇਖਣ ਆਇਆ। ਨਾ ਬੋਲੂਗੀ ਹੁਣ।
ਨਾ ਬੋਲੂ ਹੁਣ।
ਦੀ ਬਣੂ ਐ ਕਹੀ।
ਹੂੰ ਹੂੰ, ਹੂੰ, ਹੂੰ।
ਵੇ ਬਣੀ ਤਾਂ ਪਈ ਆ, ਉਹ ਝਾੜੂ ਵਾਲਾ ਭਈਆ ਹੀ ਆ।
ਉਹ ਤਾਂ ਸੱਦੂ ਆ ਬਈ, ਇਹ ਹਟਦਾ ਨਹੀਂ ਇਹ ਸੱਦੇ ਬਿਨਾ।
ਹੈਂ ਰਾਜੂ, ਵੇ ਬਣੀ ਤਾਂ ਪਈ ਆ, ਉਹ ਭਈਆ ਝਾੜੂ ਵਾਲਾ ਭਈਆ ਹੀ ਆ।
ਚੰਗਾ, ਐ ਕਹੀ ਕਹਿ ਦੇਖੀ ਚੱਲ। ਉਹ ਬਈ ਇਹ ਪੰਜਾਬ ਦਾ ਤਾਂ ਨਹੀਂ
ਉਹ
ਆ ਵੀ ਤਾਂ ਭਈਆ ਹੈਗਾ ਚਾਹ ਬਣਾਉਣ ਵਾਲਾ ਵੀ ਮੋਦੀ।
ਜਿਹੜਾ ਉਹ ਪ੍ਰਧਾਨ ਮੰਤਰੀ ਇਹਦਾ, ਉਹ ਤਾਂ ਦੇਸ਼ ਦਾ, ਪੰਜਾਬ ਦਾ ਮੁੱਖ ਮੰਤਰੀ ਜਿਹੜਾ ਪੰਜਾਬ ਨੂੰ ਹੈਂਡਲ ਕਰਦਾ।
ਚੰਗਾ ਚੱਲ। ਚੰਗਾ ਚੱਲ।
ਪੰਜਾਬ ਦਾ ਤਾਂ ਪੰਜਾਬੀ ਹੈ।
ਚੱਲ ਆ ਸੀਨ ਫਿਰ ਚੰਗਾ।
ਇਹਦਾ ਕਿ ਪੰਜਾਬ ਦਾ ਮੁੱਖ ਮੰਤਰੀ ਵੀ ਭਈਆ ਬਣੂ, ਤੂੰ ਦੇਖੀ ਚੱਲ, ਇਹਦਾ ਬੁਰਾ ਹਾਲ ਹੀ ਤੇ ਤੇ ਫਿਰ ਤੂੰ ਕਹ ਬਾਕੀ ਹੋਰ ਛੱਡ ਕਹਿ ਬੇਸਰ ਤੂੰ ਤੇ ਬੜਾ ਕੱਲੇ ਹੀ ਗਈ ਜਾਂਦਾ ਭੈਣ ਦੀ।
ਹੂੰ ਹੂੰ ਪਹਿਲਾਂ ਇੱਕ ਦੋ ਗੱਲਾਂ ਹੋਰ ਕਰਾ ਦੇ। ਹੈ।
ਵਿੱਚੋਂ ਕੱਢੋ।
ਕੀ ਹੈ ਉਹ?
ਟੌਫੀਆਂ ਨੇ।
ਦੋ ਆ ਗਈਆਂ ਉਹ।
ਦੋ ਹੀ ਆ।
ਇੱਕ ਚ ਦੋ ਨੇ। ਆਇਆ ਫਿਰ ਮੈਂ ਦਿਲਦਾਰ ਬੰਦਾ।
ਮੈਂ ਹਾਂ ਗੂੰਜ ਹੈਗੀ ਬਹੁਤ।
ਗੂੰ ਥੋੜੀ ਆ। ਘੈਂਟ ਆ ਟੌਫੀ। ਲੈਣੀ ਆ ਬੱਚੇ ਟੌਫੀ?
ਲੈ ਪੁੱਤ।
ਟੌਫੀ ਆਜੋ, ਲੈ ਲਓ, ਲੈ ਲਓ, ਆਇਓ, ਲੈ ਆ, ਕੱਢ ਲੈ ਚੋ ਲੈ।
ਲੈ ਆਇਆ ਆਇਆ। ਲੈ ਆ ਵੀ ਲੈ।
ਆ ਜਾ ਓਏ ਜੂੜੀ
ਇੱਕ ਉਹਨੂੰ
ਆਇਆ ਗਿਆਨੀ,
ਮਾਸਟਰ।
ਦੇ ਦੀ ਕੁੜੇ।
ਇੱਕ ਉਹਨੂੰ ਦੇ ਦੇ ਗਿਆਨੀ,
ਭੱਜ ਕੇ ਭੱਜ ਕੇ ਭੱਜ ਕੇ ਭੱਜ ਗਿਆ ਭੱਜ ਕੇ, ਸੋਚ ਲੱਗ ਗਿਆ, ਭੱਜ ਕੇ ਭੱਜ ਕੇ ਭੱਜ ਕੇ।
ਇੱਕ ਉਹਨੂੰ ਦੇ ਦੀ, ਠੀਕ ਆ? ਇੱਕ ਉਹ ਹੋ ਜਾਂਦਾ ਉਹਨੂੰ ਦੇ ਦੇ।
ਬਸ ਉਹ ਚੋਂ ਦੇ ਦੇ, ਇਹ ਚੋਂ ਦੇ ਦੇ, ਦੋ ਨੇ।
ਹਾਂ ਖੜ ਗਿਆ, ਖੜ ਗਿਆ।
ਦੇ ਮੈਨੂੰ ਇੱਕ। ਓਏ ਜਮੀ ਉਹ ਲੱਗਦਾ ਓਏ।
ਮੇਰੇ ਸਾਹ ਕੋ ਖੰਡ ਤੇ ਮਿਲੀ ਹੈ,
ਹੂੰ
ਖੰਡ ਤੇ ਮਿਲੀ ਹੈ।
ਉਹ ਸੱਚ ਮਾਲ ਦਾ ਅਸਲੀ ਹੈ ਚ ਪਿਆ ਓਏ, ਆਏ ਚ ਮੋਟਰਸਾਈਕਲ ਚ ਅਸਲੀ ਸਮਾਨ।
ਕੀ ਹਾਂ ਦਿਖਾਵਾਂ
ਉਹ ਕਹਿੰਦੀ ਮੈਂ ਪਾਰਟੀ ਕਰੂੰਗੀ।
ਹੋਰ ਕਰਾਵਾਂਗੇ, ਪੀਜ਼ਾ ਪੂਜਾ ਤਾਂ ਖਾਵਾਂਗੇ। ਆਦੀ ਇਹ ਨਹੀਂ, ਨੋ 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 ਯਾਰ ਮੈਨੂੰ ਨਾ
ਆ ਓਏ ਆ ਨਾ ਕੱਢ ਲਾ। ਆ
ਹੋਰ ਤਾਂ ਕੁਝ ਹੈ ਹੀ ਨਹੀਂ।
ਥਾ ਦੇ ਆ ਦੇ
ਆ ਆ ਕੱਢ ਲਾ। ਆ ਪਾਪੜ ਇਹ ਮਿੱਠਾ ਹੋਊ ਯਾਰ।
ਉਹ ਪੌੜੀ ਜੀ।
ਚੱਲ
ਬੇਟਾ ਤੁਸੀਂ ਆਹ ਪੈਕਟ ਵਾਲੇ ਆਹ ਲੱਪਾ ਲਿਆ ਲੈਂਦੇ ਹੋ ਨਾ,
ਹੂੰ
ਇਹ ਜਮਾਂ ਬਿਲਕੁਲ ਗੰਦ ਹੁੰਦਾ।
ਅੱਛਾ ਜੀ।
ਹੋਰ ਇਹ ਜਵਾਕ ਤਾਂ ਖਾਸ ਕਰਕੇ ਜਮੀ ਨਾ ਖਾਣ, ਵਧੀਆ ਚੀਜ਼ ਹੈ। ਹਜੇ ਜਿਹੜੀ ਚਾਕਲੇਟ ਹੈ ਉਹ ਵਧੀਆ ਹੁੰਦੀ ਹੈ, ਕੁਰਕੁਰੇ ਜਮਾਂ
ਹੂੰ
ਮਹਿੰਗੀ ਮਹਿੰਗੀ ਵਾਲੀ ਚਾਕਲੇਟ
ਮਾੜੇ ਹੈ। ਹੈਂ
ਵੀ ਇਹ ਪੁਰਾ
ਡੈਰੀ ਮਿਲਕ ਹੈ ਜਿਵੇਂ।
ਵੀ ਮਤਲਬ ਚਾਕਲੇਟ ਹਜੇ ਵਧੀਆ ਇਹਨਾਂ ਨਾਲੋਂ, ਇਹ ਮਾੜੀ ਹੈ।
ਹੂੰ
ਜਿਵੇਂ ਕਹਿੰਦਾ ਚਾਕਲੇਟ ਦੰਦ ਖਰਾਬ ਕਰਦੀ ਹੈ, ਕੁਛ ਨਹੀਂ ਕਰਦੀ, ਬੁਰਸ਼ ਕਰੋ ਆਪਦਾ। ਪਰ ਆਹ ਚੀਜ਼ਾਂ ਕੁਰਕੁਰੇ ਲੜਾ ਇਹ ਬਹੁਤ ਮਾੜਾ, ਜਮਾਂ ਮਾੜੀਆਂ।
ਮਹਾਮਾੜੀਆਂ ਨੇ ਇਹ। ਲੈ ਵੀ ਯਾਦ ਰੱਖਿਓ।
ਇਹ ਚੀਜ਼ਾਂ ਖਾਣੇ ਕਦੇ ਨਹੀਂ ਖਾਣੀਆਂ ਤੁਸੀਂ,
ਆ ਕੀ ਆ ਓਏ?
ਨਾ ਸਭ ਤੋਂ ਪਹਿਲਾਂ ਸਾਰੇ ਪੈੜਕ ਨੂੰ ਛੱਡ ਕੇ ਆਮ ਪਾਪੜ ਵਾਲਾ ਪੈੜਕ ਪਹਿਲਾਂ ਕੱਢਿਆ।
ਹੈਲੋ ਸਿੱਖਿਆ ਕੀ
ਮੰਨ ਲੈ।
ਭਰਾਵਾ, ਮੈਨੂੰ ਤਾਂ ਤੂੰ ਹੁਣ ਦੱਸਿਆ, ਸਾਨੂੰ ਹੀ ਖਵਾ ਰਿਹਾ।
ਵੈਸੇ ਮਾੜਾ ਹੈ ਸੱਚੀ, ਮਜ਼ਾਕ ਨਹੀਂ।
ਆ ਲੈ ਤੂੰ ਹੀ ਖਾ ਲੈ ਬਈ ਯਾਰ ਇਹ ਤਾਂ
ਖਾ ਲਾ ਜਰਾ, ਲੋਹਾ ਸਰੀਰ ਹੈ ਯਾਰ, ਇਹਦੇ ਨਾਲ ਕੀ ਹੋ ਜੂ?
ਹਾਂ ਦਾ
ਨਾ ਭਰਾਵਾ, ਅੱਖੀਂ ਦੇਖ ਕੇ ਮੱਖੀ ਤਾਂ ਨਹੀਂ ਖਾਧੀ ਜਾਂਦੀ।
ਖਾਣੀ ਪੈਂਦੀ ਹੈ, ਚਾਚੂ ਵੀ ਕੱਢ ਹੀ ਦਿੰਨੇ ਆ।
ਆ ਗਿਆ।
ਨਹੀਂ ਨਾ ਫੜ ਲੈ, ਇਹ ਗਾਲਾਂ ਦਵਾਊ ਯਾਰ। ਚੱਲ
ਚੱਲ ਉੱਥੇ ਕਰ।
ਇਹ ਚੰਡੀਗੜ੍ਹ ਨਹੀਂ ਹੈਗਾ ਕੁੜੀਏ, ਇਹ ਮਾਨਸਾ ਦਾ ਠੂਠਿਆ
ਹਾਂ, ਇਹ ਮਾਨਸਾ ਹੈ।
ਇਹ ਨਹੀਂ ਹੈਗਾ ਮਾਨਸਾ ਬਥੇਰਾ ਫੈਸ਼ਨ ਆ
ਠੂਠੇ ਵਾਲੀ ਹੈ ਕਹਿੰਦੇ। ਨਾ ਇਹ ਮਾਨਸਾ ਕਹਿੰਦੇ, ਇਹ
ਇਹ ਜਿਹੜੇ ਬੈਕਵਰਡ ਏਰੀਆ ਕਹਿੰਦੇ ਆ ਨਾ, ਉਹਨਾਂ ਦੇ ਮੂੰਹ ਤੇ ਚਪੇੜ ਹੈ ਇਹ।
ਹਾਂ,
ਇਹ ਮਾਨਸਾ ਵੀ ਨਹੀਂ,
ਉਹ ਨਹੀਂ,
ਅਸੀਂ ਕੁੜੀ ਦੀ ਬਾਹਾਂ ਨੰਗੀਆਂ ਨੂੰ ਵੀ ਨਹੀਂ ਅਸੀਂ ਲਾਈਕ ਕਰਦੇ।
ਇਹ ਮਾਨਸਾ ਵੀ ਨਹੀਂ, ਠੂਠੇ ਵਾਲੀ ਹੈ।
ਯੈਸ
ਉਰੇ ਵੀ ਬਥੇਰਾ ਫੈਸ਼ਨ ਆ, ਇਹ ਆਪਾਂ ਨਹੀਂ ਲੱਗਦਾਗਾ।
ਭਾਵੇਂ ਸਾਨੂੰ ਬੈਕਵਰਡ ਹੀ ਕਹਿੰਦੇ।
ਨਾ
ਆ
ਹਾਂ ਠੀਕ ਆ।
ਪਤਾ ਕੀ ਹੈ ਉਹ ਹੋ ਗਿਆ।
ਚਲੋ ਫਿਰ ਆ ਜਾਓ, ਸੀਨ ਵੀ ਲਾਉਣਾ। ਹਾਂ
ਪਾਪਾ ਕਿੱਥੇ ਹੈ? ਪਾਪਾ ਜੀ ਕਿੱਥੇ? ਅੰਦਰ ਹੀ ਰਹੀ ਜਗ੍ਹਾ, ਮੈਂ ਸੀਨ ਕਰ ਅੰਦਰ ਵਿੱਚ ਤੂੰ ਮੜਾ ਬਾਹਰ ਜਾ। ਉਹ ਫਿਰ ਇੱਥੇ ਤੂੰ ਦੇਖੇਗਾ ਫਿਰ ਤੈਨੂੰ ਪਤਾ ਸੀਨ ਨਹੀਂ ਹੁੰਦਾ ਮੈਥੋਂ। ਮੜਾ ਇੱਧਰ ਬਾਬੇ ਚ ਬਾਹਰ ਦਸ ਮਿੰਟ,
ਪਾਪਾ ਨੂੰ ਗਾਲਾਂ ਦੇ।
ਦਸ ਮਿੰਟ ਬਾਅਦ।
ਇੱਧਰ ਵਾ ਜਾਣਾ ਇਹਦੇ ਚ।
ਕਿੱਧਰ? ਇੱਥੋਂ ਸ਼ੀਸ਼ੇ ਵਿੱਚ ਹੀ ਦੇਖੇਗਾ ਇਹਨੂੰ ਤੂੰ। ਜਾ ਤੈਨੂੰ।
ਇਹ ਗੱਲ ਪਤਾ ਕੀ ਹੈ ਬਈ, ਡੈਡੀ ਮੂਹਰੇ ਨਾ ਸੀਨ ਨਹੀਂ ਹੁੰਦਾ, ਨਜ਼ਾਰਾ ਜਿਹਾ ਨਹੀਂ ਆਉਂਦਾ। ਬੱਚੇ ਕਮਾਈ ਜਾਂਦੀ ਤੂੰ। ਚੱਲ ਇੱਥੋਂ ਹੁਣ ਇੱਥੇ ਆਉਂਗਾ। ਰੋਮੈਂਟਿਕ ਸੀਨ ਕਰਦੇ ਹੋਏ ਪਰ ਦਿਲ ਤੱਕ ਤੱਕ ਕਰਦਾ ਹੋਇਆ।
ਸੱਚੀ ਵਾਲਾ ਬੜਾ ਕਰੀ ਜਾਂਦਾ।
ਬਾਹਰ ਨਹੀਂ ਦੇਖੀ ਮੜਾ ਚੱਕ ਦੇਖਣਾ ਨਾ ਦੇਖਣਾ ਨੂੰ ਤਾਂ ਮੈਂ ਬੜਾ ਲੁੱਚਾ ਲੱਗਦਾ ਹੁਣ ਵੀ ਸਿਰੇ ਦਾ ਬੰਦਾ ਹੈ, ਪਰ ਅਸਲੀਅਤ ਕੁਝ ਹੋਰ।
ਹੂੰ ਅਸਲੀਅਤ
ਆਦੇ ਆ ਦੇਖੀ ਮੇਰਾ ਦਿਲ ਕਿਵੇਂ ਕਰਦਾ, ਤੇਰਾ ਨਹੀਂ ਕੰਮ ਦਾ ਦਿਲ ਜਮੀ ਪੂਰਾ ਵੀ। ਮੈਨੂੰ ਹੁਣ ਇਹ ਨਹੀਂ ਸਮਝਦੀ ਮੈਂ ਸੀਨ ਕਿੱਥੋਂ ਸਟਾਰਟ ਕਰਾਂ, ਕੀ ਕਰਾਂ।
ਹੋ ਰਹੀ ਹੈ,
ਪੀਲਾ ਘੁੱਟ ਕੱਦੀ ਕੁ।
ਹੈਗੀ ਆ ਹੋਰ
ਚੱਲ ਬਸ ਕੋਈ ਨਾ, ਆਪਾਂ ਆਪਦੇ ਕੋਲੋਂ ਜੇ ਕਰ ਲੈਨੇ ਕੁਛ ਵੀ।
ਬੋਲੀ ਸਵਾਲ
ਓਏ ਉਹ ਸਿੰਦਰ ਵਾਲਾ ਕਿਵੇਂ ਕੀਤਾ ਸੀ ਆਪਾਂ, ਜਿਹੜਾ ਉਹ ਮੋਟਰ ਜੀ ਤੇ ਕੀਤਾ ਸੀ, ਲਾਡੀ ਨੇ ਸ਼ੂਟ ਕੀਤਾ ਸੀ। ਚੱਲ ਇੱਥੋਂ ਹੀ ਲੰਘ ਜਾ। ਚੱਲ ਗਾਣਾ ਗਾਣਾ ਕੱਟ, ਗਾਣਾ ਕੱਟ। ਚੱਲ ਆ ਗਈ, ਆ ਗਿਆ, ਘੰਟਾ ਹੋ ਗਿਆ ਹੁਣ ਤੇਰਾ। ਚੱਲ
ਚਾਰ ਘੰਟੇ ਹੋ ਗਏ ਫਿਲਹਾਲ,
ਓਹੋ ਚੱਲ
ਚਾਰ ਕੇ ਪੰਜ।
ਐਕਸ਼ਨ।
ਚੱਲ ਖੜ ਜਾ, ਖੜ ਜਾ, ਹੁੰਦਾ ਨਹੀਂ ਯਾਰ, ਕਿਵੇਂ ਕਰੀਏ? ਕੋਈ ਐ ਜਿਵੇਂ ਬਾਹਰ ਨੇੜੇ ਵੀ
ਓਏ ਯਾਰ ਇਹ ਉਰੇ ਯਾਰ ਸੁ- ਸੁ- ਵਧੀਆ ਨੀ ਲੱਗਣਾ ਯਾਰ ਮੋਟਰ ਫੇਰ ਵੀ ਕਿਤੇ ਬਾਹਰ ਹੋਵੇ।
ਇੱਕ ਇੱਕ ਸਿੰਕ ਹੀ ਲਾਉਣਾ ਯਾਰ, ਇੱਕ ਸਿੰਕ ਇੱਥੇ ਲੱਗਿਆ, ਇੱਕ ਉੱਥੇ, ਇੱਕ ਚਾਹ ਪੀਣ ਵਾਲਾ, ਤਿੰਨ ਕੁ ਲਾ ਦੇ।
ਆਪਾਂ ਉਧਰ ਜਾਵਾਂਗੇ ਨਾ ਸੀਨ ਕੱਢਣ।
ਨਹੀਂ ਬਾਬੇ ਤੂੰ ਸਮਝਿਆ ਜਿਹੜਾ ਸੀਨ, ਖੜ ਜਾ
ਨਾ
ਐਵੇਂ ਘੁਮਾ ਲੂੰਗੀ ਨਾ।
ਕਿ ਆ ਨਹੀਂ, ਇਹ ਤਾਂ ਬਹੁਤ ਵਾਰੀ ਹੋ ਗਈ, ਇਹ ਤਾਂ ਵਾਲੇ ਵਾਰੀ ਹੋ ਗਈ।
ਨਾ, ਜਿਹੜਾ ਐ ਜੇ ਲਾ ਕੇ ਗੱਡੀ ਨਾਲ ਖੜਦਾ ਨਹੀਂ ਹੁੰਦਾ ਬੰਦਾ, ਤੁਸੀਂ ਖੜਦੇ ਹੋ।
ਖੜ ਜਾ ਖੜ ਜਾ ਇੱਕ ਮਿੰਟ,
ਲੈ ਚੱਲ ਵੇ।
ਆਹ ਵਾਲੇ ਕਹਿਣਗੇ
ਇੱਥੇ ਖੜੀ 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 ਐ, ਖੜੀ ਇੱਥੋਂ ਆਇਆ ਨਾ ਤੂੰ, ਮਤਲਬ ਹੱਥ ਫੜਾ ਕੇ ਪਰਾਂ ਨੂੰ ਵਗ ਜੀ ਹਨਾ, ਆਈ ਆ ਪਹਿਲਾਂ ਇੱਥੇ ਖੜ ਖੜ ਖੜ, ਚੱਲ
ਹਾਂ,
ਮੈਨੂੰ ਫੜ ਕੇ ਖਿੱਚੋ ਨਾ ਪਿੱਛੇ ਨੂੰ। ਲੈ ਕਹਿੰਦਾ ਖਿੱਚਣਾ ਪੈਣਾ ਹੈ।
ਚੱਲ ਚੱਲ ਠੀਕ ਹੈ, ਚੱਲ ਚੱਲ ਹੋ ਸਟਾਰਟ, ਐਕਸ਼ਨ ਕਰ ਦੇ, ਕਰ ਦੇ
ਰੈਡੀ ਖੜਦਾ। ਐਕਸ਼ਨ। ਬਾਬੇ ਸੌਣ ਲੱਗੇ, ਬਾਲਾ ਘੈਂਟ ਲੱਗੀ ਜਾਂਦਾ ਯਾਰ।
ਹੈ।
ਆ ਸੀ ਮੇਰੇ ਨਾਲ ਇੱਕ ਬਾਂਹ ਖਿੱਚੇ, ਮੇਰੇ ਕੋਲੋਂ ਤਾਂ ਐਵੇਂ ਆਉਂਗੀ। ਬਸ ਇੰਨਾ ਹਲਕੀ ਜਿਹੀ ਕਲਿੱਪ ਦੇ ਦੋ, ਬਹੁਤ ਸੋਹਣੀ ਲੱਗਣੀ ਹੈ। ਪਹਿਲੀ ਵਾਰ।
ਤਕੜਾ ਹੋ ਤਕੜਾ, ਸੀਨ ਕਰਨਾ, ਸੀਨ ਗਲਤ ਕੰਮ ਨਹੀਂ ਕਰਨਾ, ਸੀਨ ਕਰਨਾ, ਐਕਟਿੰਗ ਚ, ਐਕਟਿੰਗ ਚ, ਐਕਟਿੰਗ ਚ।
ਰੀਅਲ ਲਾਈਫ 'ਚ ਨਹੀਂ ਲੈਣਾ ਇਹਨੂੰ।
ਰੀਅਲ ਲਾਈਫ ਤਾਂ ਆਉਂਦੀ ਨਹੀਂ। ਚੱਲ ਦਿਲ
ਦੁਬਾਰੇ ਦੁਬਾਰੇ।
ਬਹੁਤ ਕਰੜਾ ਕਰਨਾ ਪੈਂਦਾ ਬਈ ਇਹ ਸੀਨ ਕਰਨ ਵਾਸਤੇ ਦਿਲ ਨੂੰ। ਸੱਚੀ ਮੁਕੜੋ ਮੁਕੜੀ ਹੋ ਚੁੱਕੇ ਆ। ਚੱਲ ਹੱਸੀ ਨਾ ਬਾਈ ਬਣ।
ਐਕਸ਼ਨ।
ਅਰੇ ਨਾ ਬਈ
ਦੇਖੀ, ਮਤਲਬ ਪਿੱਛੇ ਹੋਣਾ ਚਾਹੀਦਾ, ਮੈਂ ਬਸ ਐ ਹੋ ਜਾਊਂਗੀ, ਬਸ ਇੰਨਾ ਕੁ ਹੀ।
ਮੈਂ ਹਾਂ ਥੋੜਾ ਜ਼ਿਆਦਾ ਨਾ ਹੋਈ ਵੀ ਬੜਾ ਨੇੜੇ ਨਾ ਆਈ।
ਹਾਂ ਹਾਂ ਹਾਂ, ਬਸ ਜਿਵੇਂ ਦੇਖੋ ਇੰਨਾ ਕੁ ਐਂ ਕਰਕੇ ਨਾ, ਐ ਨਹੀਂ ਨਾ ਕਰਨਾ ਹੈਗਾ ਤੁਸੀਂ ਤਾਂ, ਐ ਜਿਵੇਂ ਤੈਨੂੰ ਮੈਂ ਮਾਰਨ ਲੱਗੀ ਆ।
ਹਾਂ ਹਾਂ, ਬਸ ਠੀਕ। ਚੱਲ ਚੱਲ।
ਬਸ ਜਿਵੇਂ ਐ ਕਰਕੇ ਨਾ,
ਹਾਂ ਹਾਂ, ਓਕੇ, ਉਹ ਹੋ ਜਾਂਦਾ ਮੱਲੋ ਮੱਲੀ।
ਐ ਕਾਹਤੋਂ ਕਰਦੇ ਹੋ? ਆ ਦੇਖੋ, ਬਸ ਐ ਕਰਕੇ ਨਾ, ਇੱਕ ਮਿੰਟ, ਇੱਕ ਮਿੰਟ, ਰਿਹਰਸਲ।
ਚੱਲ ਇੱਥੋਂ ਜਾ, ਪਹਿਲਾਂ ਪਹਿਲਾਂ ਜਾ। ਹਾਂ ਓਕੇ, ਹਾਂ ਸਮਝ ਗਿਆ ਮੈਂ, ਚੱਲ।
ਐਕਸ਼ਨ।
ਯਾ ਨਹੀਂ ਆਏ।
ਵੈਰੀ
ਬਾਬੇ, ਇਹ ਸੀਨ ਉਧਰੋਂ ਕਰ, ਤੂੰ ਇੱਧਰ ਖੜ।
ਮੈਂ ਇੱਧਰ ਖੜਾ, ਚੱਲ।
ਹੂੰ।
ਹਾਂ ਹਨਾ, ਇੱਧਰ ਦੀ ਐਂ ਟੱਪ ਜੂ ਫਿਰ ਐ ਕੋਲ ਦੀ। ਹਟ ਜਾ।
ਨਾ ਟੱਪਣਾ ਨਹੀਂ, ਖੜੂਗੀ।
ਚੱਲ ਇੱਧਰੋਂ ਇੱਧਰੋਂ ਆਊ, ਇੱਧਰੋਂ ਆਇਆ ਹੋਊਗੀ।
ਚੱਲ ਉਧਰ ਜਾ। ਹਾਂ ਹਾਂ,
ਚੱਲ ਬਸ।
ਆਏ ਹੁਣ
ਓ ਵਾਹਿਗੁਰੂ ਵਾਹਿਗੁਰੂ, ਬਖਸ਼ੀ ਮਾਲਕਾ, ਕੀ ਕਰੀਏ, ਮਜਬੂਰੀ ਆ ਸੀਨ ਕਰਨਾ।
ਚੱਲ। ਇਹ ਕੀ ਹੈ? ਇਹ ਸਾਡੇ ਪਿੰਡ ਦਾ
ਪਾਈ ਰੱਖਦਾ ਉਹ ਜੱਗੇ ਵੀਡੀਓ ਬਣਾਉਣਾ।
ਹੈ ਬਈ, ਇਹ ਸਾਡੇ ਪਿੰਡ ਦਾ।
ਉਹ ਗੇਟ ਲਾਈਨ, ਗੇਟ ਲਾਈਨ, ਕੁੰਡਾ ਲਾ।
ਸਾਡੇ ਪਿੰਡ ਦਾ ਚਾਰਾ ਆ ਕਾਲੇ ਦੀ ਨਿੱਕਰ ਨਾ ਲੋਟ ਆਈ।
ਡੇਢ ਮਿੰਟ ਤੋਂ ਬਾਅਦ ਇਹ ਨਾ ਇਹ ਇੱਧਰ ਨੂੰ ਮੂੰਹ ਘੁਮਾ ਲਿਆ ਇਹਨਾਂ ਨੇ, ਇੱਧਰ ਨੂੰ ਮੂੰਹ ਘੁਮਾ ਲਿਆ ਤੇ ਅਸੀਂ ਉਧਰੋਂ ਦੇਖਦੇ ਆ।
ਕਿੰਨਾ ਸੋਹਣਾ ਰੋਸ਼ਨੀ ਦੇ।
ਮੈਂ ਤਾਂ ਦੇਖ ਤੇਰੀ ਭੈਣ ਨੂੰ, ਮੈਨੂੰ ਮੈਂਬਰ ਨੂੰ ਉਧਰੋਂ ਉਧਰੋਂ ਲਾਵਾਂਗੇ ਸੀਨ ਇਹ।
ਹਾਂ, ਫਿਰ ਇਹ ਤਾਂ ਕੱਟ ਹੀ ਲੱਗੂ।
ਹੱਕੇ ਨਾ ਇੱਧਰੋਂ ਕੱਢ ਲੈ, ਇੱਧਰੋਂ ਆਏ ਆ ਸੋਹਣਾ ਆਜੂ ਇੱਥੇ, ਭਾਵੇਂ ਇੱਧਰੋਂ ਕਰ ਲੈ।
ਇੱਧਰ ਆ ਦੇਖਿਆ।
ਦੇਖਾ ਸੀ ਬਾਪੂ
ਪਾਉਣੀਆਂ ਵਾ ਚਾਹੇ ਸਰਾਣੇ ਚ ਪਾ ਲਈ।
ਹੱਸੀ। ਹੂੰ
ਐ
ਆ ਤਾਂ ਕੋਈ ਬੰਦੇ ਵਾਲੀ ਗੱਲ ਨਹੀਂ।
ਸਿਆਣਾ ਸਿਆਣਾ।
ਓਏ ਰੇ ਉਹ ਨਹੀਂ ਸਿਆਣਾ ਬੇਣਾ।
ਉਹ ਹੱਸੀ ਹੱਸੀ।
ਕੋਈ ਕਿਹੜਾ ਤੂੰ ਨਾ ਫਨੀ।